ਉਸ ਦੇ ਵਿੱਚ ਅਸੀਂ ਇਹ ਕਹਾਂਗੇ ਜੀ, ਜਿਹੜਾ ਮੋਦੀ ਸਰਕਾਰ ਏ, ਜਿਹੜੀ ਅੰਨ੍ਹੇਵਾਹ ਤਸ਼ੱਦਦ ਕਰ ਰਹੀ ਉੱਥੇ ਸਾਡੇ ਭਰਾਵਾਂ ਦੇ ਉੱਤੇ, ਇੱਕ ਤੇ ਉਹਦੇ ਵਿਰੋਧ ਵਿੱਚ ਵੀ, ਇੱਕ ਜੁਨੀਆਂ ਸਮੁੱਚੀਆਂ ਹਿੰਦੁਸਤਾਨ ਦੀਆਂ ਜਿੰਨੀਆਂ ਵੀ ਯੂਨੀਅਨਾਂ ਨੇ, ਜੋ ਮਹਿੰਗਾਈ ਦੀ ਮਾਰ ਪੈ ਰਹੀ ਏ, ਜਿਹੜਾ ਰਵੱਈਆ ਮੋਦੀ ਸਰਕਾਰ ਕਰ ਰਹੀ ਏ, ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤ ਬੰਦ ਦਾ ਜਿਹੜਾ ਇੱਕ ਸਾਰੀਆਂ ਯੂਨੀਅਨਾਂ ਨੂੰ ਸੱਦਾ ਦਿੱਤਾ ਗਿਆ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਭਾਰਤ ਬੰਦ ਦਾ ਜਿਹੜੀ ਇਹ ਕਾਲ ਦਿੱਤੀ ਸੀ, ਉਸ ਅਹ, ਕਿਸਾਨ ਮੋਰਚਾ ਜਿੰਨਾ ਵੀ ਹੈ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਉਹ ਬੰਦ ਕਰ
ਤੇ ਕਿੰਨਾ ਕੁ ਜਿਹੜਾ ਮਤਲਬ ਪੰਜਾਬ ਦਾ ਤੇ ਦੁਕਾਨਦਾਰਾਂ ਵੱਲੋਂ ਜਿਹੜਾ ਤੁਹਾਨੂੰ ਅ, ਕਿੰਨਾ ਹੁੰਗਾਰਾ ਮਿਲਿਆ?
ਸਾਨੂੰ ਸਮੁੱਚੇ ਦੁਕਾਨਦਾਰ, ਰੇਹੜੀ ਵਾਲਿਆਂ ਵੱਲੋਂ, ਮਜ਼ਦੂਰਾਂ ਵੱਲੋਂ, ਸਮੁੱਚੇ ਵੱਲੋਂ ਬਹੁਤ ਜ਼ਿਆਦਾ ਸਾਡਾ ਉਤਸ਼ਾਹ ਹੈ। ਉਹਨਾਂ ਨੇ ਭਰਵਾਂ ਹੁੰਗਾਰਾ ਦਿੱਤਾ ਸਾਨੂੰ। ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਆ ਹਰ ਵਰਗ ਦੇ ਮੁਲਾਜ਼ਮ ਵਰਗ, ਬਿਜਲੀ ਵਾਲੇ, ਜਿੰਨੇ ਵੀ ਸਾਰੇ ਕਿਸਾਨ, ਦੁਕਾਨਦਾਰ, ਰੇਹੜੀ ਵਾਲੇ ਭਾਈਚਾਰ ਜਿੰਨਾ ਵੀ ਹੈ ਸਾਡੇ ਨਾਲ ਸਾਥ ਦੇ ਰਹੇ ਨੇ।
ਤੇ ਤੁਸੀਂ ਅ, ਅ, ਕਿਸ ਮੋਰਚੇ ਵੱਲੋਂ ਜਿਹੜਾ ਅੱਜ ਜਿਹੜਾ ਇਹ ਅ, ਬੰਦ ਦੇ ਸੱਦੇ ਦੇ ਉੱਤੇ?
ਇਹ ਵੇਖ- ਵੇਖੋ ਜੀ, ਇਹ ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ, ਸੰਯੁਕਤ ਮੋਰਚੇ ਦੀ ਕਾਲ ਦੇ ਉੱਤੇ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ, ਇਹ ਸਮੁੱਚੀਆਂ ਜਥੇਬੰਦੀਆਂ ਨੇ। ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਵੱਲੋਂ ਜਿਹੜਾ ਇਹ ਪ੍ਰਦਰਸ਼ਨ ਕਰ ਰਹੇ।
ਇਹ ਤੁਹਾਡਾ ਪ੍ਰਧਾਨ ਜੀ ਕੀ ਰੈਂਕ ਆ ਮਤਲਬ ਤੇ ਕੀ ਨਾਂ ਤੁਹਾਡਾ?
ਮੈਂ ਜੀ ਬਲਾਕ ਪ੍ਰਧਾਨ ਵਲਟੋਹਾ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ।
ਤੇ ਕੀ ਨਾਂ ਆਪਣਾ?
ਪਿਸ਼ੌਰ ਸਿੰਘ।
ਹਾਂਜੀ।